ਦੋ ਨੰਬਰ ਦਾ ਧਨ ਤੇ ਗਰੀਬਾਂ ਨੂੰ ਸਤਾਇਆ ਹੋਇਆ ਕਈ ਵਾਰੀ ਮਹਿੰਗਾ ਪੈ ਜਾਂਦਾ ਹੈ। ਕਿਸੇ ਗਰੀਬ ਦੀ ਹਾਅ ਮਾਰ ਜਾਂਦੀ ਹੈ ਤੇ ਔਰ ਦੋ ਨੰਬਰ ਦਾ ਜਿਹੜਾ ਪੈਸਾ ਉਹ ਬੰਦੇ ਨੂੰ ਟਿਕਣ ਨਹੀਂ ਦਿੰਦਾ। ਇਹ ਅਟੱਲ ਸਚਾਈ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਸਾਨੂੰ ਇਹ ਮਾਰਗ ਤੇ ਸਿਖਾਇਆ ਵੀ ਭਾਈ ਕਿਰਤ ਕਰੋ ਦਾ ਹੋਕਾ ਦਿੱਤਾ, ਵੰਡ ਕੇ ਛਕੋ। ਪਰ ਅਸੀਂ ਉਸ ਚੀਜ਼ ਨੂੰ ਭੁੱਲ ਗਏ, ਸਵਾਰਥੀ ਹੋ ਗਏ ਤੇ ਜਿਹੜਾ ਹੈਗਾ ਨਿਰਸਵਾਰਥ ਬਹੁਤ ਘੱਟ ਲੋਕ ਮਿਲਣਗੇ, ਸਵਾਰਥੀ ਬਹੁਤ ਜ਼ਿਆਦਾ ਮਿਲਣਗੇ। ਇਹ ਗੱਲ ਢੁਕਦੀ ਹੈ ਬਿਕਰਮਜੀਤ ਮਜੀਠੀਆ ਤੇ। ਦੇਖੋ, ਇੱਕ ਪਾਵਨ ਬਾਣੀ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਤੇ ਗੁਰੂ ਸਾਹਿਬ ਨੇ ਉਹਨੂੰ ਵਡਿਆਈਆਂ ਦਿੱਤੀਆਂ ਸੀ। ਦੇਖੋ, ਦੋ ਵਾਰ ਮੰਤਰੀ ਬਣਾਤਾ ਤੇ ਕੰਮ ਪੁੱਠੇ ਕੀਤੇ। ਦੇਖੋ, ਵਡਿਆਈਆਂ ਦਿੱਤੀਆਂ, ਉਹਨਾਂ ਕੋਲ ਜਾਇਦਾਦ ਬਹੁਤ ਆ ਪਹਿਲਾਂ ਦੀ ਵੀ, ਮਜੀਠੀਆ ਪਰਿਵਾਰ ਦਾ ਕਹਿੰਦੇ ਨਾਂ ਚੱਲਦਾ ਸੀ ਤੇ ਉਹਨੂੰ ਮੰਤਰੀ ਮੰਡਲ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਸੁਖਬੀਰ ਬਾਦਲ ਦਾ ਸਾਲਾ ਹੋਣ ਦੇ ਨਾਂ ਤੇ ਦੋ ਵਾਰੀ ਸ਼ਾਮਲ ਕੀਤਾ। ਚਲੋ, ਉਹਨੇ ਕੋਈ ਗਲਤ ਨਹੀਂ ਕੀਤਾ, ਤੇ ਪਰ ਧੰਦਾ ਗੋਰਖ ਧੰਦਾ ਜਿਹੜਾ ਚਲਾ ਲਿਆ, ਜੋ ਲੋਕ ਕਹਿੰਦੇ ਆ, ਪ੍ਰੈਸ ਕਹਿੰਦੀ ਹੈ, ਅਫਸਰ ਸਾਹਿਬਾਨ ਕਹਿੰਦੇ ਆ, ਸਾਬਕਾ ਡੀਜੀਪੀ ਕਹਿੰਦੇ ਆ। ਚਲੋ, ਪ੍ਰੈਸ ਮਾੜੀ ਹੋ ਸਕਦੀ ਹੈ ਤੇ ਲੋਕ ਤਾਂ ਨਹੀਂ ਮਾੜੇ। ਫਿਰ ਅਫਸਰ ਸਾਹਿਬਾਨ ਕਹਿ ਰਹੇ ਆ ਵੀ ਜਿਹੜੇ ਸਸਪੈਂਡ ਹੋਏ ਸਿਪਾਹੀਆਂ ਨੂੰ ਇਹ ਪ੍ਰਮੋਟ ਕਰਕੇ ਲਾਉਂਦੇ ਰਹੇ ਤੇ ਉਹਨਾਂ ਉਹਨਾਂ ਨੂੰ ਸੀਆਈਏ ਦੇ ਵਿੱਚ ਲਾ ਕੇ ਤੇ ਆਪਦੇ ਕੰਮ ਧੰਦੇ ਚਲਾਉਂਦੇ ਰਹੇ। ਪਰ ਅੱਜ ਜਿਹੜੀ ਉਹ ਗੱਲ ਹੈ ਦੇਣੀ ਪੈ ਗਈ, ਜਿਹੜੀ ਆਪਾਂ ਗੱਲ ਕਰਦੇ ਹਾਂ। ਹੁਣ ਦੇਖੋ, ਜੇਲ੍ਹ ਕੱਟ ਰਿਹਾ ਹੈ ਤੇ ਬਾਰਾਂ ਤੇਰਾਂ ਦਿਨ ਦਾ ਰਿਮਾਂਡ ਰਿਹਾ ਹੈ, ਸੱਤ ਦਿਨ ਦਾ ਇੱਕ, ਚਾਰ ਦਿਨ ਦਾ ਫੇਰ। ਉਸ ਤੋਂ ਬਾਅਦ ਹੁਣ ਕਹਿੰਦੇ ਸਖਤ ਹੁਕਮ ਆ ਗਿਆ ਕਿ ਇਹਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਜ਼ਬਤ ਕੀਤਾ ਜਾਵੇ ਔਰ ਸ਼ਿਮਲਾ ਤੇ ਦਿੱਲੀ ਪੁਲਿਸ ਆ ਜਿਹੜੀ ਉਹ ਸਹਿਯੋਗ ਦੇਵੇ, ਜਿੱਥੇ ਜਿੱਥੇ ਇਹਦੀਆਂ ਪ੍ਰਾਪਰਟੀਆਂ ਉਹਨਾਂ ਨੂੰ ਸਰਕਾਰਾਂ ਜਿਹੜੀਆਂ ਜ਼ਬਤ ਕਰਨਗੀਆਂ। ਤੇ ਉੱਥੇ ਜਿਹੜੀ ਉਹ ਇੱਟਾਂ ਲੱਗੀਆਂ ਜਾਂ ਉਹ ਮਸ਼ੀਨਾਂ ਆਈਆਂ, ਜਿਹੜੀਆਂ ਫੈਕਟਰੀਆਂ ਲੱਗੀਆਂ, ਉਹ ਇੱਕ ਗਰੀਬਾਂ ਦਾ ਖੂਨ ਦਾ ਪੈਸਾ ਹੈ ਤੇ ਉਹ ਵੀ ਕਿਹੜਾ ਹੈਗਾ ਸਤਾਏ ਹੋਏ ਲੋਕਾਂ ਦਾ ਪੈਸਾ। ਕਹਿੰਦੇ ਵੀ ਜਿਹੜਾ ਵਪਾਰ ਕਰਦੇ ਸੀ ਚਿੱਟੇ ਦਾ, ਤਸਕਰੀ ਦਾ, ਤੇ ਉਹਨਾਂ ਦੇ ਮਾਵਾਂ ਦੇ ਪੁੱਤ ਮਰ ਗਏ, ਵਿਲਕਦੀਆਂ ਫਿਰਦੀਆਂ, ਉਹ ਪੈਸਾ ਹੈ, ਉਹ ਪੈਸਾ ਕਿਸੇ ਦੇ ਰਾਸ ਨਹੀਂ ਆਉਂਦਾ ਹੁੰਦਾ ਜਿਹੜਾ ਕਿ ਮਜੀਠੀਏ ਨੇ ਕਮਾਇਆ। ਮੈਂ ਨਹੀਂ ਕਹਿੰਦਾ, ਵਿਜੀਲੈਂਸ ਕਹਿੰਦੀ ਹੈ, ਮੈਂ ਨਹੀਂ ਕਹਿੰਦਾ, ਸਾਬਕਾ ਡੀਜੀਪੀ ਸਿਧਾਰਥ ਪੱਟੋ ਚਾਹਦੇ ਕਹਿੰਦੇ ਆ, ਜਿਹੜੇ ਕਿ ਜੋ ਪੱਟੋ ਜੋ ਵੀ ਹੈ, ਮੈਂ ਉਹਦਾ ਨਾਮ ਭੁੱਲ ਗਿਆ ਵਿਚਾਰੇ ਦਾ, ਬੰਦਾ ਇਮਾਨਦਾਰ ਹੈ, ਚੰਨੀ ਸਰਕਾਰ ਨੇ ਲਾਇਆ ਸੀ। ਪਰ ਅਫਸੋਸ ਇਹ ਹੈ ਕਿ ਜਿਨ੍ਹਾਂ ਨੇ ਉਹਨਾਂ ਤੇ ਪਰਚਾ ਉਦੋਂ ਦਰਜ ਕਰਾਇਆ ਸੀ, ਉਹ ਬੰਦੇ ਹੁਣ ਉਹਦੇ ਹੱਕ ਵਿੱਚ ਆ ਗਏ।
ਜਿਨ੍ਹਾਂ ਨੇ ਉਸ ਸਮੇਂ ਕਾਂਗਰਸ ਦੇ ਵਜ਼ੀਰਾਂ ਨੇ ਪਰਚਾ ਕਰਾਇਆ ਸੀ, ਉਹ ਅੱਜ ਉਹਦੀ ਹਮਾਇਤ ਤੇ ਹੈ। ਕਿਉਂ, ਕਿਵੇਂ, ਇਹ ਲੋਕ ਦੱਸ ਦੱਸ ਸਕਦੇ ਹੈ ਜਾਂ ਪ੍ਰਸ਼ਾਸਨ ਦੱਸ ਸਕਦਾ। ਪਰ ਕਹਿੰਦੇ ਹੁਣ ਜਿਹੜਾ ਕੰਮ ਕੀਤਾ ਹੈ ਉਹ ਪੱਕੇ ਪੈਰੀ ਕੀਤਾ ਹੈ। ਜਿਹੜੀ ਹੁਣ ਪ੍ਰਕਿਰਿਆ ਚੱਲ ਪਈ, ਜਾਇਦਾਦ ਨੂੰ ਜ਼ਬਤ ਕਰੋ, ਜਿਹੜੀਆਂ ਉਹਦੀਆਂ ਕੋਈ ਫੈਕਟਰੀਆਂ ਉਹਨੂੰ ਜ਼ਬਤ ਕਰੋ, ਇਹਦਾ ਮਤਲਬ ਜਿਹੜਾ ਹੁਣ ਵਿਜੀਲੈਂਸ ਨੇ ਉਹ ਪੱਕੇ ਪੈਰੀ ਪਾਇਆ। ਦੇਖੋ, ਗਿਆਰਾਂ ਗਿਆਰਾਂ ਦਿਨ ਦਾ ਰਿਮਾਂਡ ਲੈਣਾ, ਮਿਲਣਾ, ਕੋਈ ਮਰਡਰ ਕੇਸ ਆ ਜਾਂ ਕੋਈ ਹੋਰ ਕੇਸ ਆ, ਉਹਦੇ ਵਿੱਚ ਦੋ ਤਿੰਨ ਦਿਨ ਦਾ ਮਿਲ ਜਾਂਦਾ, ਉਸ ਤੋਂ ਬਾਅਦ ਉਹਨੂੰ ਜੁਡੀਸ਼ਲੀ ਭੇਜਿਆ ਜਾਂਦਾ। ਤੇ ਪਰ ਹੁਣ ਮਜੀਠੀਆ ਨੂੰ ਜਿਹੜਾ ਹੈਗਾ ਸੱਤ ਦਿਨ ਇੱਕ, ਚਾਰ ਦਿਨ ਇੱਕ ਰੱਖ ਕੇ ਗਿਆਰਾਂ ਦਿਨਾਂ ਬਾਅਦ ਉਹਨੂੰ ਜੁਡੀਸ਼ਲੀ ਭੇਜਿਆ ਚੌਦਾਂ ਦਿਨਾਂ ਲਈ। ਤਾਂ ਹੁਣ ਜਿਹੜੀ ਵਿਜੀਲੈਂਸ ਨੇ ਤੇਜ਼ ਜਿਹੜੀ ਰਫ਼ਤਾਰ ਆ ਉਹ ਤੇਜ਼ ਕਰ ਦਿੱਤੀ ਹੈ। ਉਹ ਤੋਂ ਕੀ ਮਿਲਿਆ, ਕਿਸ ਤਰ੍ਹਾਂ ਮਿਲਿਆ, ਉਹ ਜਿਹੜਾ ਹੁਣ ਆਉਣ ਵਾਲਾ ਸਮਾਂ ਦੱਸੂਗਾ, ਚਲਾਨ ਦੱਸੂਗਾ ਔਰ ਉਹਨਾਂ ਦੀਆਂ ਜਿਮਣੀਆਂ ਦੱਸਣਗੀਆਂ। ਪਰ ਇੱਥੋਂ ਤੱਕ ਕਿ ਵਿਜੀਲੈਂਸ ਨੇ ਜਦੋਂ ਵੀ ਜਿੰਨੇ ਵਾਰ ਪੇਸ਼ ਕੀਤਾ, ਉਹਨੂੰ ਮੀਡੀਆ ਤੋਂ, ਆਮ ਲੋਕਾਂ ਤੋਂ, ਉਹਦੇ ਪਰਿਵਾਰ ਤੋਂ ਦੂਰ ਰੱਖਿਆ ਗਿਆ। ਇਸ ਕਰਕੇ ਸਾਡਾ ਇੱਕ ਫਰਜ਼ ਬਣਦਾ ਹੈ, ਇਸ ਚੀਜ਼ ਤੋਂ ਸਿੱਖਿਆ ਵੀ ਬਣਦੀ ਹੈ, ਸਿੱਖਿਆ ਲੈਣੀ ਵੀ ਬਣਦੀ ਹੈ ਕਿ ਜਿਹੜਾ ਦੋ ਨੰਬਰ ਦਾ ਧਨ ਦੌਲਤ ਹੈ ਉਹ ਬੰਦੇ ਨੂੰ ਲੈ ਬਹਿੰਦਾ, ਇਮਾਨਦਾਰੀ ਹੈ ਬੰਦੇ ਦੇ ਨਾਲ ਜਾਂਦੀ ਹੈ। ਤੁਸੀਂ ਇਹ ਦੇਖ ਲਓ, ਕੋਈ ਮੇਰੇ ਵਰਗੇ ਜੋ ਗੋਰਖ ਧੰਦਾ ਕਰਦੇ ਆ ਜਾਂ ਦੋ ਨੰਬਰ ਦਾ ਕੋਈ ਪੈਸਾ ਕਰਦੇ ਆ, ਤਾਂ ਜੇ ਇੱਕ ਮਿੰਟ ਦੇ ਵਿੱਚ ਚੌਦਾਂ ਸਾਹ ਆਉਣੇ ਆ, ਤਾਂ ਜਿਹੜਾ ਬੰਦਾ, ਜੋ ਵੀ ਬੰਦਾ ਗੋਰਖ ਧੰਦਾ ਕਰਦਾ, ਦੋ ਨੰਬਰ ਦਾ ਧੰਦਾ ਕਰਦਾ, ਉਹਨੂੰ ਅਠਾਈ ਸਾਹ ਆਉਣਗੇ, ਦੁੱਗਣੇ ਆਉਣਗੇ। ਕਿਉਂ? ਕਿਉਂਕਿ ਉਹ ਬੇਚੈਨ ਹੋ ਜਾਂਦਾ, ਚੈਨ ਉਹਦੀ ਜਿਹੜੀ ਖਤਮ ਹੋ ਜਾਂਦੀ ਹੈ। ਇਸ ਕਰਕੇ ਇਸ ਪਰਿਵਾਰ ਕੋਲੇ, ਮਜੀਠੀਆ ਪਰਿਵਾਰ ਕੋਲੇ ਦੱਸਦੇ ਆ ਵੀ ਪਹਿਲਾਂ ਹੀ ਬਹੁਤ ਕੁਝ ਸੀ, ਮਿਸਲ ਸੀ ਤੇ ਰਾਜ ਭਾਗ ਮਿਲਿਆ, ਦਸ ਸਾਲ ਲੋਕਾਂ ਦੀ ਸੇਵਾ ਕਰਨੀ ਸੀ ਕਿ ਭਾਈ ਸਾਡੇ ਕੋਲੇ ਬਹੁਤ ਕੁਛ ਹੈ ਤੇ ਅਸੀਂ ਤੁਹਾਡੀ ਸੇਵਾ ਦੀ ਵਿੱਚ ਹਾਜ਼ਰ ਹਾਂ। ਵਜ਼ੀਰ ਬਣਿਆ, ਉਹ ਵੀ ਬਹੁਤ ਵਧੀਆ ਮਹਿਕਮੇ ਮਿਲੇ, ਐਨ ਆਰ ਆਈ, ਜਿੱਥੇ ਕਿ ਤੁਸੀਂ ਆਪ ਬੱਚਿਆਂ ਨੂੰ ਗਾਈਡਲਾਈਨਸ ਦਿਓ, ਬਾਹਰ ਭੇਜੋ, ਇੱਥੋਂ ਦੇ ਲੋਕ ਸਾਡੇ ਖੁਸ਼ਹਾਲ ਹੋਣ, ਪੰਜਾਬ ਸਾਡਾ ਲੀਹਾਂ ਤੇ ਆਵੇ। ਤੇ ਲਾ ਤੇ ਲੋਕ ਕਿਹੜੇ ਪਾਸੇ? ਉਹ ਕਹਿੰਦੇ, ਪਹਿਲਾਂ ਕਹਿੰਦੇ ਸੀਗੇ ਕਿ ਉੱਨੀ ਸੌ ਬਾਨਵੇਂ ਤੇ ਲੈ ਕੇ ਪਚਾਨਵੇਂ ਤੱਕ ਬੇਅੰਤ ਸਰਕਾਰ ਵੇਲੇ ਪੰਜਾਬ ਦਾ ਪੱਚੀ ਹਜ਼ਾਰ ਮੁੰਡਾ ਮਾਰਤਾ, ਉਹ ਦਾਗ ਹੈ ਜਿਹੜਾ ਕਾਂਗਰਸ ਤੇ ਅੱਜ ਤੱਕ ਧੋਤਾ ਨਹੀਂ ਗਿਆ। ਪਰ ਉਦੋਂ ਨੂੰ ਮਹਾਂ ਕਲੰਕ ਹੈ ਜਿਹੜਾ ਇਹ ਲੱਗ ਗਿਆ ਕਿ ਇਹਨਾਂ ਨੇ ਜਿਹੜਾ ਤੀਹ ਪੈਂਤੀ ਹਜ਼ਾਰ ਪੰਜਾਬ ਦਾ ਮੁੰਡਾ ਨਸ਼ਿਆਂ ਤੇ ਮਾਰਤਾ, ਉਹ ਕਿਸੇ ਕਹਾਣੀ 'ਚ ਨਹੀਂ ਆਉਂਦਾ, ਕਿਸੇ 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 ਚੀਜ਼ ਦੇ ਵਿੱਚ ਨਹੀਂ ਆਉਂਦਾ। ਉਹਨਾਂ ਨੂੰ ਦੁਬਾਰੇ ਵਾਪਸ ਨਹੀਂ ਲਿਆ ਜਾ ਸਕਦਾ। ਚਲੋ ਉਹ ਤਾਂ ਲਹਿਰ ਸੀ, ਬੰਦੂਕਾਂ ਚੱਕ ਲੀਆਂ, ਲਹਿਰ ਦੇ ਵਿੱਚ ਬੱਚੇ ਉਹ ਭੋਲੇ ਭਾਲੇ ਸੀਗੇ, ਲਾ ਮਗਰ ਲੱਗ ਗਏ, ਜੋ ਸਮਾਂ ਸੀ ਅੱਤਵਾਦ ਦਾ। ਪਰ ਇਹ ਜਿਹੜਾ ਹੈਗਾ ਇੱਕੋ ਇੱਕ ਸਫੈਦ ਕਾਗਜ਼ ਹੁੰਦਾ ਬੱਚਾ ਜਿਹੜਾ ਸਤਾਰਾਂ ਤੋਂ ਅਠਾਰਾਂ ਸਾਲ ਦਾ, ਵੀਹ ਸਾਲ ਦਾ, ਉਹਨੂੰ ਜਿੱਧਰ ਮਰਜ਼ੀ ਲਾ ਲਓ। ਤੇ ਜਿਹੜੇ ਵੀਹ ਵੀਹ ਸਾਲ ਦੇ ਬੱਚੇ ਐ ਉਹ ਚਿੱਟੇ ਦੀ ਭੇਟ ਚੜ੍ਹੇ ਐ, ਅੱਜ ਵੀ ਚੜ੍ਹ ਰਹੇ ਐ। ਪਰ ਸਰਕਾਰਾਂ ਨੂੰ ਸਾਡੀ ਨੂੰ ਕੰਟਰੋਲ ਕਰਨਾ ਚਾਹੀਦਾ। ਜਿੰਨਾ ਚਿਰ ਸਾਡੇ ਪੰਜਾਬ ਦੇ ਵਿੱਚ ਵਿੱਦਿਆ ਔਰ ਮੈਡੀਕਲ ਦੋ ਸਹੂਲਤਾਂ ਨਹੀਂ ਮਿਲਦੀਆਂ ਨਾ, ਓਨਾ ਚਿਰ ਅਸੀਂ ਕਾਮਯਾਬ ਨਹੀਂ ਸਕਦੇ। ਆਹ ਆਟਾ, ਦਾਲ, ਫਲਾਨੀ, ਬਿਜਲੀ ਫਰੀ, ਇਹ ਬੇਤੁਕੀਆਂ ਗੱਲਾਂ। ਤੁਸੀਂ ਇਸ ਜਿਹੜੀ ਜਵਾਨੀ ਹੈ ਸਾਡੀ, ਚਾਹੇ ਕਿਸੇ ਦੀ ਕੱਲ੍ਹ ਨੂੰ ਸਰਕਾਰ ਆ ਜੇ ਸਤਾਈ ਦੇ ਵਿੱਚ, ਚਾਹੇ ਹੁਣ ਰੂਲਿੰਗ ਪਾਰਟੀ ਦੀ ਹੈ, ਪਰ ਇਹਨਾਂ ਚੀਜ਼ਾਂ ਨੂੰ ਛੱਡ ਕੇ ਜਿਹੜੀ ਸਾਡੀ ਨੌਜਵਾਨੀ ਹੈ, ਬਜ਼ੁਰਗ ਹੈ, ਉਹਨਾਂ ਨੂੰ ਅਸੀਂ ਚੰਗੀ ਚੰਗੇ ਪਾਸੇ ਲੈ ਕੇ ਜਾਈਏ। ਇਹ ਆਉਣ ਵਾਲਾ ਸਾਡਾ ਜਿਹੜਾ ਬੱਚੇ ਹੈ, ਆਉਣ ਵਾਲਾ ਸਾਡਾ ਭਵਿੱਖ ਹੈ, ਸਾਂਭ ਸੰਭਾਲ ਕਰਨਗੇ। ਤੇ ਜਿਹੜੇ ਬਜ਼ੁਰਗ ਹੈ ਉਹ ਸਾਡੀ ਲਾਸਟ ਪੀੜ੍ਹੀ ਹੈ, ਮਤਲਬ ਬਜ਼ੁਰਗ ਅਵਸਥਾ ਜਿਹੜੀ ਉਹ ਲਾਸਟ ਹੈ, ਉਸ ਤੋਂ ਬਾਅਦ ਜਿਹੜੇ ਅਗਲੇ ਹੈ, ਫਿਰ ਅਗਲੇ ਹੈ, ਫਿਰ ਅਗਲੇ ਹੈ। ਜੇ ਉਹਨਾਂ ਦੀ ਸੇਵਾ ਸੰਭਾਲ ਕਰਾਂਗੇ ਤਾਂ ਫਿਰ ਆਪਾਂ ਤਰੱਕੀ ਦੇ ਰਾਹ ਵਾਲੇ ਪਾਸੇ ਜਾਵਾਂਗੇ। ਜਿਹੜੇ ਵੀ ਆਪਾਂ ਟੌਪਿਕ ਤੇ ਗੱਲ ਕਰਦੇ ਸੀ, ਮਜੀਠੀਏ ਦੇ ਰਾਜ ਦੇ ਵਿੱਚ ਜਦੋਂ ਮੰਤਰੀ ਸੀਗਾ ਉਦੋਂ ਨੌਜਵਾਨ ਆ ਜਿਹੜੇ ਮੁੰਡੇ ਮਰ ਗਏ, ਤੇ ਜਿਹੜਾ ਬੁਢਾਪੇ ਦੀ ਆਪਾਂ ਗੱਲ ਕਰਦੇ ਆ ਉਹ ਰੁਲ ਗਿਆ, ਤੇ ਪੰਜਾਬ ਹੈ ਜਿਹੜਾ ਬਰਬਾਦੀ ਦੇ ਰਾਹ ਪਾਤਾ ਸੀ। ਅੱਜ ਲੈਣੇ ਦੀਆਂ ਦੇਣੀਆਂ ਪੈ ਰਹੀਆਂ। ਦੇਖ ਲਓ ਕੀ ਹਾਲ ਹੋਇਆ ਵੈ, ਕਿੱਥੋਂ ਕਿੱਥੋਂ ਤੱਕ ਬਦਨਾਮੀ ਹੋਈ ਵੀ ਹੈ। ਕੀ ਇਹੋ ਜਿਹਾ ਪੈਸਾ ਕੀ ਕਰਨਾ, ਔਰੰਗਜ਼ੇਬ ਨੇ ਕੀ ਕੀ ਖੱਟ ਲਿਆ ਇੱਥੋਂ, ਅਹਿਮਦ ਸ਼ਾਹ ਅਬਦਾਲੀ ਲੁੱਟ ਕੇ ਲੈ ਗਿਆ, ਉਹਨੇ ਖੱਟ ਲਿਆ। ਉਹ ਕਹਿੰਦੇ ਆ ਵੀ ਇਹ ਮਜੀਠੀਆ, ਸੁਖਬੀਰ ਬਾਦਲ ਜੀ ਕਹਿੰਦੇ ਆ ਪਾਠ ਕਰਦਾ ਚਾਰ ਚਾਰ ਘੰਟੇ, ਪੰਜ ਪੰਜ ਘੰਟੇ, ਪਰ ਉਹਦੇ ਜਦੋਂ ਪਾਠ ਕਰਦੇ ਆ ਸਾਨੂੰ ਸਿੱਖਿਆ ਮਿਲਦੀ ਹੈ, ਸਾਨੂੰ ਉਹਦੇ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਵੀ ਅਹਿਮਦ ਸ਼ਾਹ ਅਬਦਾਲੀ ਦਾ ਵੀ ਆਉਂਦਾ ਹੈ ਔਰ ਔਰੰਗਜ਼ੇਬ ਦਾ ਵੀ ਆਉਂਦਾ, ਹੋਰ ਬੜੇ ਕੁਝ ਆਉਂਦੇ ਨਾ। ਫਿਰ ਉੱਥੋਂ ਸਿੱਖਿਆ ਕੀ ਹੈ? ਸਿੱਖਿਆ ਕੁਝ ਨਹੀਂ, ਪੜ੍ਹ ਪੜ੍ਹ ਗੱਡੇ ਲੱਦੀਏ। ਇਸ ਕਰਕੇ ਜਿਹੜਾ ਹੈਗਾ ਇਹ ਸਰਕਾਰ ਨੇ ਜਿਹੜਾ ਇਹ ਚੰਗਾ ਕਦਮ ਕੀਤਾ, ਚੰਗਾ ਕਰਮ ਵੀ ਕੀਤਾ, ਕਦਮ ਵੀ ਕੀਤਾ, ਕਿਉਂਕਿ ਭਵਿੱਖ ਵਿੱਚ ਜਿਹੜਾ ਹੈਗਾ ਹੋਰ ਇਹੋ ਜਿਹੇ ਤਸਕਰ ਪੈਦਾ ਨਾ ਹੋਣ, ਜਿਹੜੇ ਇਹ ਵੱਡੇ ਮਗਰਮੱਛ ਹੈ ਉਹਨਾਂ ਨੂੰ ਫੜਨਾ ਚਾਹੀਦਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।